ਕਾਲੀ ਥਾਰ 'ਚ ਚਿੱਟੇ ਦੇ ਨਾਲ ਫੜੀ ਗਈ ਬਰਖਾਸਤ ਮਹਿਲਾ ਕਾਂਸਟੇਬਲ amandeep kaur ਨੂੰ ਲੈ ਕੇ ਵੱਡੀ ਅਪਡੇਟ ਸਾਹਮਣੇ ਆ ਰਹੀ ਹੈ। ਦੱਸਦੀ ਹੈ ਕਿ amandeep kaur ਦੀ ਅਚਾਨਕ ਜਿਹੜੀ ਰਾਤ ਤਬੀਅਤ ਖਰਾਬ ਹੋ ਜਾਂਦੀ ਹੈ, ਜਿਸ ਤੋਂ ਬਾਅਦ ਉਸ ਨੂੰ ਬਠਿੰਡਾ ਦੇ ਸਿਵਲ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਦੱਸਦੀ ਹੈ ਕਿ ਡਾਕਟਰ ਜਿਹੜੀ ਉਸ ਦੀ ਜਾਂਚ ਕਰ ਰਹੇ ਸੀ ਔਰ ਪਾਇਆ ਗਿਆ ਸੀ ਕਿ ਉਸ ਦੇ ਗੁਰਦੇ ਦੇ ਵਿੱਚ ਪੱਥਰੀ ਹੈ, ਜਿਸ ਦੇ ਕਾਰਨ ਉਸ ਨੂੰ ਜਿਹੜਾ ਅਚਾਨਕ ਦਰਦ ਉੱਠਿਆ। ਤੇ ਇਹ ਵੀ ਦੱਸਿਆ ਜਾ ਰਿਹਾ ਕਿ ਚਾਰ ਐਮ ਐਮ ਦੀ ਜਿਹੜੀ ਪੱਥਰੀ ਹੈ ਉਸ ਦੇ ਗੁਰਦੇ ਵਿੱਚ ਸੀ, ਜਿਸ ਦੇ ਕਾਰਨ ਉਸ ਨੂੰ ਅਚਾਨਕ ਇੱਕਦਮ ਦਰਦ ਹੁੰਦਾ ਹੈ, ਜਿਸ ਤੋਂ ਬਾਅਦ ਉਹ ਚੀਕਣ ਲੱਗ ਜਾਂਦੀ ਹੈ ਤੇ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਉੱਥੇ ਦੱਸਦੀ ਹੈ ਕਿ ਉਸ ਦੀ ਜਾਇਦਾਦ ਜਿਹੜੀ ਹੈ ਉਸ ਨੂੰ ਸੀਜ਼ ਕਰ ਦਿੱਤਾ ਗਿਆ। ਤਾਂ ਵਿਜੀਲੈਂਸ ਦੇ ਵੱਲੋਂ ਇੱਕ ਵੱਡੀ ਕਾਰਵਾਈ ਕਰਦੇ ਹੋਏ ਉਸ ਤੇ ਜਿਹੜਾ ਸ਼ਿਕੰਜਾ ਕੱਸਿਆ ਗਿਆ। ਉਸ ਦੀ ਜਾਇਦਾਦ ਜਿਹੜੀ ਹੈ ਇੱਕ ਕਰੋੜ ਪੈਂਤੀ ਲੱਖ ਦੀ ਜਿਹੜੀ ਉਸ ਦੀ ਜਾਇਦਾਦ ਹੈ ਉਸ ਨੂੰ ਸੀਜ਼ ਕਰ ਦਿੱਤਾ ਗਿਆ, ਪੂਰੀ ਪ੍ਰਾਪਰਟੀ ਸੀਜ਼ ਕਰ ਦਿੱਤੀ ਗਈ ਹੈ, ਨੋਟੀਫਿਕੇਸ਼ਨ ਵੀ ਜਿਹੜਾ ਚਿਪਕਾ ਦਿੱਤਾ ਗਿਆ ਹੈ। ਤਾਂ ਉੱਥੇ ਹੀ ਹੁਣ ਤਿੰਨ ਦਿਨਾਂ ਦੇ ਲਈ ਵਿਜੀਲੈਂਸ ਰਿਮਾਂਡ ਤੇ ਚੱਲ ਰਹੀ ਹੈ ਮਹਿਲਾ ਕਾਂਸਟੇਬਲ amandeep kaur ਤੇ ਅਚਾਨਕ ਜਿਹੜੀ ਉਸ ਦੀ ਰਾਤ ਨੂੰ ਤਬੀਅਤ ਵਿਗੜਦੀ ਹੈ, ਜਿਸ ਤੋਂ ਬਾਅਦ ਉਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਜਾਂਦਾ ਹੈ। ਤਾਂ ਵਿਜੀਲੈਂਸ ਰਿਮਾਂਡ ਤੇ ਚੱਲ ਰਹੀ ਬਰਖਾਸਤ ਮਹਿਲਾ ਕਾਂਸਟੇਬਲ amandeep kaur ਦੀ ਸਿਹਤ ਜਿਹੜੀ ਵਿਗੜ ਜਾਂਦੀ ਹੈ। ਦੱਸਿਆ ਜਾ ਰਿਹਾ ਕਿ ਗੁਰਦੇ ਦੀ ਪੱਥਰੀ ਦੇ ਕਾਰਨ ਉਸ ਨੂੰ ਦਰਦ ਹੁੰਦਾ ਹੈ। ਬਠਿੰਡਾ ਵਿਜੀਲੈਂਸ ਦੇ ਕੋਲ ਤਿੰਨ ਦਿਨਾਂ ਪੁਲਿਸ ਰਿਮਾਂਡ ਤੇ ਚੱਲ ਰਹੀ ਬਰਖਾਸਤ ਮਹਿਲਾ ਕਾਂਸਟੇਬਲ amandeep kaur, ਜਿਸ ਦੀ ਰਾਤ ਨੂੰ ਅਚਾਨਕ ਜਿਹੜੀ ਸਿਹਤ ਵਿਗੜ ਗਈ ਹੈ, ਜਿਸ ਨੂੰ ਤੁਰੰਤ ਸਿਵਲ ਹਸਪਤਾਲ ਬਠਿੰਡਾ ਭਰਤੀ ਕਰਵਾਇਆ ਗਿਆ। ਡਾਕਟਰਾਂ ਦੇ ਮੁਤਾਬਕ ਉਸ ਨੂੰ ਗੁਰਦੇ ਦੀ ਪੱਥਰੀ ਦਾ ਦਰਦ ਹੋਇਆ ਸੀ, ਜਿਸ ਦਾ ਇਲਾਜ ਚੱਲ ਰਿਹਾ ਤੇ ਹੁਣ ਠੀਕ ਹੈ, ਜੋ ਸਿਵਲ ਹਸਪਤਾਲ ਦੇ ਵਿੱਚ ਦਾਖਲ ਹੈ। ਡਾਕਟਰ ਮੁਤਾਬਕ ਗੁਰਦੇ ਦੇ ਵਿੱਚ ਚਾਰ ਐਮ ਐਮ ਦੀ ਪੱਥਰੀ ਦੱਸੀ ਜਾ ਰਹੀ ਹੈ, ਇਸ ਦਾ ਇਲਾਜ ਡਾਕਟਰ ਸੋਫੀਆ ਕਰ ਰਹੇ ਨੇ। ਤੇ ਤਸਵੀਰਾਂ ਜਿਹੜੀਆਂ ਸਾਹਮਣੇ ਆਈਆਂ ਨੇ ਬਠਿੰਡਾ ਦੇ ਸਿਵਲ ਹਸਪਤਾਲ ਦੀਆਂ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਤੇ ਉੱਥੇ ਤੁਹਾਨੂੰ ਦੱਸ ਦਈਏ ਕਿ ਆਮਦਨ ਤੋਂ ਵੱਧ ਜਾਇਦਾਦ ਦੇ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਚਿੱਟੇ ਨਾਲ ਜਦੋਂ ਫੜੀ ਗਈ ਸੀ ਤਾਂ ਉਸ ਕੇਸ ਦੇ ਵਿੱਚ ਜਿਹੜਾ ਕਿ ਉਸ ਜ਼ਮਾਨਤ ਤੇ ਬਾਹਰ ਆਈ ਹੋਈ ਸੀ, ਲੇਕਿਨ ਉਸ ਤੋਂ ਬਾਅਦ ਫਿਰ ਜਦੋਂ ਇੱਕ ਨਿੱਜੀ ਚੈਨਲ ਦੇ ਵਿੱਚ ਇੰਟਰਵਿਊ ਦਿੱਤਾ ਜਾਂਦਾ ਤਾਂ ਉਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਜਿਹੜਾ ਕਿ ਇਸ ਨੂੰ ਪੁੱਛਗਿੱਛ ਦੇ ਲਈ ਬੁਲਾਇਆ ਜਾਂਦਾ ਹੈ। ਜਦੋਂ ਵਿਜੀਲੈਂਸ ਨੂੰ ਸ਼ੱਕ ਹੁੰਦਾ ਹੈ ਤੇ ਇਸ ਨੂੰ ਗ੍ਰਿਫਤਾਰ ਕਰ ਲਿਆ ਜਾਂਦਾ ਹੈ। ਤੇ ਇਸ ਨੂੰ ਜਿਹੜਾ ਕਿ ਇਸ ਦੀ ਸਾਲਾਨਾ ਆਮਦਨ ਜਿਹੜੀ ਸੀ ਉਹ ਇੱਕ ਕਰੋੜ ਅੱਠ ਲੱਖ ਰੁਪਏ ਸੀ, ਹਾਲਾਂਕਿ ਜੋ ਖਰਚਾ ਸੀ ਉਹ ਇੱਕ ਕਰੋੜ ਉਨਤਾਲੀ ਲੱਖ ਰੁਪਏ ਸੀ, ਜਿਸ ਤੋਂ ਬਾਅਦ ਵਿਜੀਲੈਂਸ ਦੇ ਵੱਲੋਂ ਇਸ ਨੂੰ ਗ੍ਰਿਫਤਾਰ ਜਿਹੜਾ ਕਰ ਲਿਆ ਜਾਂਦਾ ਹੈ ਔਰ ਇਸ ਦੀ ਜੋ ਪ੍ਰਾਪਰਟੀ ਹੈ ਇੱਕ ਕਰੋੜ ਅਠੱਤੀ ਲੱਖ ਰੁਪਏ ਦੀ ਜਿਹੜੀ ਇਸ ਦੀ ਪ੍ਰਾਪਰਟੀ ਹੈ, ਜਾਇਦਾਦ ਹੈ, ਉਸ ਨੂੰ ਸੀਜ਼ ਕਰ ਲਿਆ ਜਾਂਦਾ ਹੈ ਔਰ ਉਸ ਤੇ ਜਿਹੜਾ ਕਿ ਨੋਟਿਸ ਵੀ ਬੀਤੇ ਦਿਨ ਚਿਪਕਾ ਦਿੱਤਾ ਜਾਂਦਾ ਹੈ।
ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਡਾਕਟਰ ਸੋਫੀਆ ਗਰਗ ਹੈ। ਮੈਂ ਇੱਥੇ ਅੱਜ ਸਰਜੀਕਲ ਸਪੈਸ਼ਲਿਸਟ ਪੋਸਟਡ ਹਾਂ ਸਿਵਲ ਹਸਪੀਟਲ ਬਠਿੰਡਾ 'ਚ।
ਮਾਮਲਾ ਕਿਸ ਸੀ ਉਹਦੇ
ਹਾਂ, ਸਾਡੇ ਕੋਲ ਇੱਕ ਪੇਸ਼ੈਂਟ ਨੂੰ ਲੈ ਕੇ ਆਇਆ ਗਿਆ ਹੈ। ਉਹਦੇ ਪੇਨ ਸੀਗਾ, ਕੱਲ ਸ਼ਾਮ ਨੂੰ ਉਹ ਦਾਖਲ ਕੀਤੇ ਸੀਗੇ। ਜਦੋਂ ਅਸੀਂ ਸਕੈਨ ਵਗੈਰਾ ਕਰਾਇਆ ਤਾਂ ਉਹਦੇ ਵਿੱਚ ਉਹਦੇ ਜਿਹੜੀ ਗੁਰਦੇ ਦੀ ਨਾਲੀ ਹੁੰਦੀ ਹੈ, ਉਹਦੇ ਵਿੱਚ ਪੱਥਰੀ ਆਈ ਹੈ। ਉਹਦਾ ਟ੍ਰੀਟਮੈਂਟ ਚੱਲ ਰਿਹਾ ਹੈ। ਵੈਸੇ ਪੇਸ਼ੈਂਟ ਸਟੇਬਲ ਹੈ, ਪਰ ਟ੍ਰੀਟਮੈਂਟ ਚੱਲ ਰਿਹਾ ਹੈ।
ਡਿਸਚਾਰਜ ਕਰ ਦਿੱਤਾ ਗਿਆ?
ਨਹੀਂ, ਹਜੇ ਡਿਸਚਾਰਜ ਨਹੀਂ।
ਕੀ ਨਾਮ ਕੀ ਹੋ ਤੁਸੀਂ?
ਅਮਨ।
ਕੋਈ ਹੋਰ ਵੀ ਤਕਲੀਫ ਦੱਸੀ ਗਈ ਉਹਨਾਂ ਨੇ?
ਨਹੀਂ, ਸਿਰਫ ਪੇਨ ਐਬਡੋਮਨ ਨਾਲ ਹੀ ਆਏ ਹੈ, ਉਸ ਦੇ ਨਾਲ ਹੀ ਦਾਖਲ।
ਕਿੰਨੇ ਕੁ ਵਜੇ ਤੱਕ ਲਿਆਂਦਾ ਗਿਆ ਸੀ?
ਕੱਲ ਸ਼ਾਮ ਨੂੰ ਕਰੀਬਨ ਚਾਰ ਪੰਜ ਵਜੇ ਦੇ ਆਸ-ਪਾਸ।